ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਤੇ ਵਾਹਿਗੁਰੂ ਮਿਹਰਾਂ ਕਰੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਖੁਸ਼ੀਆਂ ਭਰਾ ਦਿਨ ਚੜ੍ਹਾਵੇ ਜੀ। ਤੇ ਇੱਧਰ ਮੇਰੇ ਭਾਣਜਾ ਜੀ ਸਵਰਾਜ ਸਿੰਘ। ਹਾਂ ਬੇਟਾ, ਬੋਲੋ। ਤੈਨੂੰ ਮਾਰਿਆ ਸੀ? ਕਿਹਨੇ ਮਾਰਿਆ ਹੈ? ਮੰਮੀ? ਉਰਾਂ ਮੇਰੇ ਕੋਲ ਆ, ਇੱਧਰ ਆ, ਮੇਰੇ ਕੋਲ ਆ, ਇੱਧਰ ਆ ਜਾ, ਇੱਧਰ ਆ ਜਾ, ਅੱਗੇ ਆ ਜਾ, ਅੱਗੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੱਲ ਹੁਣ ਦੱਸ, ਕਿਹਨੇ ਮਾਰਿਆ ਸੀ? ਮੰਮੀ ਨੇ ਮਾਰਿਆ ਸੀ। ਤੇਰੀ ਮੰਮੀ ਨੂੰ ਕੁੱਟੀਏ ਹੁਣ ਆਪਾਂ? ਕੁੱਟੀਏ? ਡੰਡਾ ਲੈ ਚੱਲਦੇ ਆਪਾਂ, ਠੀਕ ਹੈ? ਡੰਡੇ ਨਾਲ ਕੁੱਟਾਂਗੇ ਉਹਨੂੰ, ਠੀਕ ਹੈ? ਪੱਕੀ ਗੱਲ ਹੈ? ਮਨਾ ਤਾਂ ਨਹੀਂ ਕਰਦਾ ਨਾ ਫਿਰ? ਚੱਲ ਠੀਕ ਹੈ, ਚੱਲ ਆ, ਡੰਡਾ ਚੱਕ। ਡੰਡਾ ਪਿਆ ਇੱਥੇ, ਡੰਡਾ ਚੱਕੋ, ਡੰਡਾ। ਉਹ ਪਿਆ, ਉਹ ਡੰਡਾ ਚੱਕ ਲਿਆ, ਡੰਡਾ ਚੱਕ ਲਿਆ ਜਾ। ਚਲੋ ਚੱਕ ਲਿਓ, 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 ਲਿਓ। ਡੰਡਾ ਚੱਕ ਲਿਆ, ਵਧੀਆ। ਚੱਲ ਆਪਾਂ ਚੱਲ ਕੇ ਕੁੱਟਨੇ ਆ ਫਿਰ। ਕਿਹੜਾ ਡੰਡਾ ਚੱਕੇਗਾ? ਕਿਹੜਾ? ਇਹ? ਅੱਛਾ, ਇਹ ਚੱਕੇਗਾ? ਚੱਕ ਲੇਗਾ? ਚੱਕ ਲੈ। ਹੈਂ? ਭਾਰੀ ਹੈ। ਚੱਲ ਆਪਾਂ ਨਿੱਕਾ ਚੱਕਾਂਗੇ ਡੰਡਾ, ਤੇਰੇ ਜਿੱਡਾ, ਠੀਕ ਹੈ? ਤੇਰੇ ਜਿੱਡਾ ਡੰਡਾ ਚੱਕਾਂਗੇ, ਠੀਕ ਹੈ? ਹੈਂ? ਕਿੱਥੇ ਮਾਰਿਆ ਸੀ? ਪੁੱਤੀ ਨੂੰ ਮਾਰਿਆ ਕਿੱਥੇ ਸੀ? ਕਿੱਥੇ ਮਾਰਿਆ? ਇੱਥੇ ਮਾਰਿਆ? ਓਏ। ਚੱਲ ਆਪਾਂ ਚੱਲੀਏ ਫਿਰ, ਚੱਲ ਆਪਾਂ ਕੁੱਟਦੇ ਆਂ ਤੇਰੀ ਮੰਮੀ ਨੂੰ, ਠੀਕ ਹੈ? ਹਾਂ, ਚਲੋ। ਬਾਏ ਕਰ ਦੋ, ਬਾਏ। ਕਹਿ ਦੇ ਜਾਂਦੇ ਪਏ ਹੁਣ ਅਸੀਂ ਕੁੱਟਣ ਜਾਂਦੇ ਪਏ ਆਂ। ਕਹਿ ਦੇ ਆਜੋ ਚੱਲੀਏ, ਕੁੱਟਣ ਚੱਲੀਏ। ਆਜੋ, ਚਲੋ, ਚਲੋ ਚੱਲੀਏ, ਚਲੋ। ਚੱਲ ਮੈਂ ਆ ਗਿਆ ਤੇਰੇ ਮਗਰ, ਠੀਕ ਹੈ? ਡੰਡਾ ਚੱਕ ਲੈ ਕੋਈ। ਤੇਰੀ ਮੰਮੀ ਕਿੱਥੇ ਹੈ? ਹੈਗੀ ਹੈ?
ਹਾਂ।
ਤੂੰ ਤਾਂ ਕਹੀ ਜਾਂਦਾ ਹੈ ਕੋਈ ਨਹੀਂ।
ਉਹ ਹੈਗਾ।
ਹੈਂ? ਹੈਗਾ ਹੈ? ਠੀਕ ਹੈ। ਤੇ ਉਹਨੂੰ ਫਿਰ ਕੁੱਟਣਾ ਹੈ ਕਿ ਨਹੀਂ ਕੁੱਟਣਾ ਹੁਣ? ਹੈਂ? ਕੁੱਟਣਾ ਹੈ? ਤੇ ਫਿਰ ਡੰਡਾ ਤਾਂ ਲਿਆਇਆ ਕੋਈ ਨਹੀਂ ਤੂੰ ਅਜੇ ਵੀ। ਹੈਂ? ਡੰਡਾ ਲੈ ਕੇ ਆ, ਫੇਰ ਹੀ ਕੁੱਟਾਂਗੇ ਨਾ। ਆ ਪਿਆ, ਆ ਪਿਆ, ਵੇਖ, ਆ ਪਿਆ ਇੱਧਰ। ਇਹ, ਹਾਂ, ਇਹ ਚੱਕ ਲਿਆ, ਚੱਕ ਲਿਆ, ਲੈ ਆ, ਇਹਦੇ ਨਾਲ ਕੁੱਟਾਂਗੇ। ਆ ਜਾ, ਲੈ ਆ। ਹਾਂ, ਆ ਜਾ, ਲੈ ਆ। ਆ ਲੈ ਆ, ਆ ਜਾ। ਆ ਜਾ, ਫਿਰ ਕੁੱਟਾਂਗੇ, ਇਹਦੇ ਨਾਲ ਹੀ ਕੁੱਟਾਂਗੇ ਆਪਾਂ। ਇਹਦੇ ਨਾਲ ਕੁੱਟੀਏ। ਲੈ ਮੈਨੂੰ ਫੜਾ ਦੇ, ਦਿਓ। ਇਹ ਚਲੋ, ਇਹਦੇ ਨਾਲ ਕੁੱਟਾਂ ਹੁਣ। ਚੱਲ ਤੂੰ ਚੱਲ, ਮੈਂ ਆ ਗਿਆ ਫਿਰ, ਠੀਕ ਹੈ? ਸਵਰਾਜ ਆਪਦੀ ਮੰਮੀ ਨੂੰ ਪਕੜ ਕੇ ਲਿਆਇਆ, ਕਹਿੰਦਾ ਲੈ ਮੈਂ ਲੈ ਕੇ ਆਣਾ, ਕਹਿੰਦਾ ਕੁੱਟੋ ਇੱਥੇ ਹੀ। ਆ ਡੰਡਾ ਪਿਆ, ਡੰਡਾ ਚੱਕ ਲਿਆ, ਪਿਆ, ਆ ਪਿਆ, ਚੱਕ ਕੇ ਲੈ ਆ, ਫਿਰ ਕੁੱਟੀਏ ਆਪਾਂ। ਲਿਆ, ਆ ਜਾ, ਲੈ ਆ, ਲੈ ਆ, ਲੈ ਆ, ਲੈ ਆ, ਲੈ ਆ। ਲੈ ਫੜਾ ਮੈਨੂੰ। ਮੈਨੂੰ ਫੜਾ, ਮੈਨੂੰ ਫੜਾ, ਮੈਂ ਕੁੱਟਾਂਗਾ ਨਾ, ਮੈਨੂੰ ਦੇ ਰਾ। ਫੜਾ।
ਇਹ ਲਿਆ, ਆ ਦੇਖ, ਹੁਣ ਮੈਂ ਇਹਨੂੰ ਕੁਝ ਕਿਹਾ, ਇਹਨੇ ਆਪੇ ਲਿਆਂਦਾ ਹੈ, ਕਹਿੰਦਾ ਮੇਰੀ ਮੰਮਾ ਨੇ ਮੈਨੂੰ ਕੁੱਟਿਆ ਹੈ। ਮਾਰਿਆ ਕਿੱਥੇ ਸੀ ਮੈਨੂੰ ਦੱਸ, ਕਿੱਥੇ ਮਾਰਿਆ ਸੀ? ਇੱਥੇ ਮਾਰਿਆ ਸੀ? ਚੱਲ ਆ ਜਾ, ਹੁਣ ਲਾਈਏ ਇਹਦੇ ਆਪਾਂ, ਲਾਈਏ।
ਮੈਂ ਨਹੀਂ ਆਂਦੀ।
ਆ ਜਾ, ਲੈ ਹੁਣ ਕੁੱਟਾਂਗੇ ਆਪਾਂ ਇਹਨੂੰ। ਪਕੜ ਕੇ ਲਿਆ, ਪਕੜ ਕੇ ਲਿਆਓ, ਪਕੜ ਕੇ ਲਿਆਓ। ਪਕੜ ਲੈ ਇਹਨੂੰ, ਪਕੜ ਲੈ। ਤੇਰੀ ਮੰਮੀ ਨੂੰ ਪਕੜ ਕੇ ਲਿਆ ਉਰਾਂ, ਲਿਆ ਪਕੜ ਕੇ, ਪਕੜ ਕੇ ਲਿਆ। ਇਹ, ਇਹ, ਇਹ।
ਜੋ ਵੀ ਆਏਗਾ।
ਕੁੱਟਤਾ, ਕੁੱਟਤਾ ਮੈਂ, ਠੀਕ ਹੈ? ਹੁਣ ਠੀਕ ਹੈ? ਕੁੱਟਤਾ ਮੈਂ, ਠੀਕ ਹੈ?
ਹਾਈ ਹੋ ਗਈ।
ਤੈਨੂੰ ਕੀ ਲੱਗਿਆ?
ਮਾਮੂ ਨੇ ਕੁੱਟਿਆ।
ਮਾਮੂ ਨੇ ਕੀ ਕੁੱਟਿਆ?
ਮੈਂ ਕੁੱਟਿਆ, ਆਹ ਡੰਡੇ ਨਾਲ ਕੁੱਟਿਆ ਮੈਂ, ਆਹ ਡੰਡੇ ਨਾਲ ਕੁੱਟਿਆ। ਇਹ ਹੁਣ ਮੈਂ ਫਿਰ ਮਾਰ, ਇਹ ਕੁੱਟਤਾ। ਹੁਣ ਕੁੱਟਤਾ ਮੈਂ। ਹੈਂ? ਕੀ ਹੈ? ਇਹਨੂੰ ਕੁੱਟਤਾ ਮੈਂ ਹੁਣ। ਤੇਰੀ ਮੰਮਾ ਨੂੰ ਕੁੱਟਤਾ। ਹੁਣ ਪਾਰੀ ਕਰ ਲੈ, ਪਾਰੀ ਕਰ ਲੈ ਤੇਰੀ ਮੰਮਾ ਨੂੰ, ਪਾਰੀ ਕਰ ਲੈ, ਮਾਰਨਾ, ਮਾਰਨਾ, ਪਾਰੀ ਕਰ ਲੈ ਪੁੱਤ, ਇਹ ਨਹੀਂ ਕਰਿਆ ਕਰਦੇ, ਇਹ ਨਹੀਂ ਕਰਿਆ ਕਰਦੇ। ਹੋ ਗਈ। ਚਲੋ ਹੁਣ ਨਹੀਂ ਆਪਾਂ ਕਰਨਾ, ਠੀਕ ਹੈ? ਹੁਣ ਹੋਰ ਨਹੀਂ ਕੁੱਟਣਾ, ਠੀਕ ਹੈ ਨਾ? ਚਲੋ ਬਾਏ ਬਾਏ ਕਰ ਦੋ, ਮੈਂ ਜਾਣਾ ਬਾਜ਼ਾਰ ਜਾ ਕੇ ਆਣਾ। ਬਾਏ ਕਰ ਦੋ, ਬਾਏ ਬਾਏ। ਆ ਇਹਦੇ ਕੰਮ ਵੇਖ ਲਓ ਸਵਰਾਜ ਦੇ, ਕਿੱਥੇ ਚੜ੍ਹਿਆ ਖੜਾ ਹੈ। ਓਏ ਹੈਲੋ, ਥੱਲੇ ਆ ਜਾ, ਥੱਲੇ ਆ ਜਾ ਪੁੱਤੀ, ਆ ਜਾ, ਆ ਜਾ, ਆ ਜਾ। ਇਹ ਵੇਖ ਲਓ, ਇਹ ਖੇਡ ਕਰ ਰਿਹਾ ਹੈ, ਆਡੀਅੰਸ ਦੇਖ ਰਹੀ ਹੈ। ਦੇਖੋ, ਟੈਂ ਟੈਂ ਟੈਂ, ਨਵਦੀਪ, ਟੈਂ ਟੈਂ ਟੈਂ। ਓਏ ਆ ਜਾ, ਆ ਜਾ ਪੁੱਤੀ, ਆ ਜਾ। ਆ ਵੇਖ ਲੈ ਇਧਰ।
ਮੈਂ ਇੱਕ ਰੱਖਾਂ ਹੀ ਕੰਨ ਦੀ ਝੱਟ ਤੇ। ਤੰਗ ਹੀ ਕੀਤੀ ਖੜਾ ਹੈਗਾ। ਇੱਥੇ ਆ, ਰੋਟੀ ਖਾ ਲੈ।
ਆ ਵੇਖ, ਝਿੜਕਾਂ ਪੈ ਗਈਆਂ। ਓਏ ਹੋਏ, ਸਵੀ, ਆਇਆ।
ਆ ਜੀ, ਰੋਟੀ ਖਾ ਲੈ ਜੇ।
ਆ ਰੋਟੀ ਖਾ ਲੈ ਪੁੱਤੀ, ਆ ਜਾ।
ਰੋਟੀ ਤੇ ਖਾਣੀ ਨਹੀਂ।
ਖਾਣੀ ਨਹੀਂ ਰੋਟੀ, ਇਹਨੂੰ ਮੈਂ ਖਵਾਣੀ ਆ, ਨਹੀਂ ਖਾਂਦਾ ਇਹ।
ਚਲੋ ਖਾਓ ਰੋਟੀ, ਰੋਟੀ ਖਾਓ ਤੇ ਬਹਿ ਜਾ। ਉਹ ਵਿਛਾਓ ਪਹਿਲਾਂ ਚਟਾਈ, ਚਟਾਈ ਵਿਛਾਓ, ਕਿੱਥੇ ਹੈ? ਚਲ। ਚੌਂਕੜੀ ਮਾਰ ਕੇ ਬੈਠ ਜਾਓ। ਚੱਲ ਕੋਈ ਨਹੀਂ, ਉਹ ਬਾਕੀ ਸਮਾਨ ਵਾਧੂ ਹੈ। ਕੀ ਬਣਾਇਆ ਹੈ? ਕਰੇਲੇ, ਆਲੂ, ਪਿਆਜ਼। ਚੱਲ ਤਿੰਨ ਨੇ, ਵਿੱਚੋਂ ਕੱਟ ਲਾਂਗੇ ਇਹਨਾਂ ਨੂੰ ਨਾ, ਛੇ ਬਣ ਜਾਣਗੇ। ਠੀਕ ਹੈ ਸਭੀ?
ਨਾ, ਤਿੰਨ ਹੀ ਖਾਵਾਂਗੇ ਆਪਾਂ, ਹੈਗੀ। ਤੂੰ ਰਹਿਣ ਦੇ।
ਮੈਂ ਤਾਂ ਰਹਿਣ ਦਾ, ਕੋਈ ਗੱਲ ਨਹੀਂ।
ਨਵਦੀਪ।
ਨਵਦੀਪ ਦੇਖੋ ਕਿਵੇਂ, ਨਵਦੀਪ। ਪੱਪੇ, ਕੀ ਹੋ ਗਿਆ ਪੁੱਤੀ ਨੂੰ? ਕੀ ਹੈ? ਆ ਖਾ ਲੈ, ਵੇਖ, ਪਪੀਤਾ ਕੱਟਿਆ ਮੈਂ ਤੇਰੇ ਵਾਸਤੇ, ਖਾ ਲੈ। ਚੱਕ, ਚੱਕ, ਚੱਕ।
ਇਹਨੂੰ ਸ਼ਾਮ ਨੂੰ।
ਖਾ ਲੈ ਮੇਰੀ ਧੀ, ਕੁਝ ਖਾਏਂਗੀ ਨਾ ਤਾਂ ਹੀ ਤਾਕਤ ਪਵੇਗੀ ਤੇਰੇ 'ਚ, ਠੀਕ ਹੈ?
ਮੈਨੂੰ ਪਾ ਦੋ ਅੰਦਰ।
ਚਲੋ ਜੀ, ਮੈਨੂੰ ਰੋਟੀ ਮਿਲੇਗੀ? ਹੈਂ? ਕਿਉਂ ਨਹੀਂ ਮਿਲਦੀ? ਕੀ ਗੱਲ?
ਜੇ ਤੂੰ ਆਖੇਂਗੀ ਮੈਨੂੰ।
ਕਿਆ ਹੈ?
ਹੈ ਨਾ ਬਈ?
ਨਹੀਂ, ਮੈਂ ਪੁੱਛਿਆ ਹੀ ਹੈ।
ਫਿਰ ਅਸੀਂ ਵੀ ਦੱਸਿਆ ਹੀ ਹੈ।
ਨਾ ਤੇ ਉਹਨੇ ਰੱਜੀ ਨੇ ਤਾਂ ਖਾਣਾ ਨਹੀਂ ਤੇ ਨਾ ਉਹ ਖਾਵੇ।
ਤੂੰ ਨਹੀਂ ਲੈਂਦੀ?
ਥੱਲੇ ਕਰ ਦੇ, ਥੱਲੇ ਕਰ ਦੇ, ਤੇਰਾ।
ਉਹਦੀ ਪੂਛ ਜੀ ਨੂੰ ਚੱਕ, ਚੱਕੀ ਹੋਈ ਪੂਛ ਜੀ ਨੂੰ ਚੱਕੀ ਨੂੰ ਇੱਕ ਵਾਰ। ਚੱਕ ਤਾਂ ਸਹੀ ਇੱਕ ਵਾਰ, ਲੱਗਦਾ ਕਿਵੇਂ ਪਿਆ ਹੈ। ਵੇਖੀ। ਓਏ। ਆਹ ਵੇਖੋ ਇੱਧਰ, ਗੱਦਾ ਸੀਂਦੀ ਪਈ ਐ, ਇਹਦੀ ਜਿੱਪ ਹੋ ਗਈ ਖਰਾਬ ਕਵਰ ਦੀ।
ਲਿਆ ਕੇ ਨਹੀਂ ਦਿੰਦਾ ਹੀ ਨਾ, ਤਾਂ ਕਰਕੇ।
ਲਿਆ ਕੇ ਦਿੰਦਾ ਇਹਦਾ ਰੋਹਬ ਨਾ।
ਜੁਗਾੜ ਕਰਦੀ ਰਹਿੰਦੀ।
ਇੱਕ ਦੇਸੀ ਜੁਗਾੜ ਤਾਂ ਕਰਦੀ ਨਹੀਂ, ਇੱਕ ਗੱਲ ਵੇਖਣ ਵਾਲੀ ਹੈ, ਰੋਹਬ ਇਹਦਾ ਇੰਨਾ ਵੱਡਾ, ਇੰਨਾ ਵੱਡਾ, ਜਿੰਨਾ ਵੀ ਕਹਿ ਦੋ, ਤੇ ਆਪ ਗੱਦੇ ਕੁ ਜਿੱਡੀ ਹੈ ਬਸ। ਠੀਕ ਆ, ਕਿੰਨੀ ਚੌੜਾਈ ਹੁੰਦੀ ਹੈ, ਮਤਲਬ 3.5 ਫੁੱਟ, ਬਸ ਫੁੱਟ ਕੁ ਤਾਂ ਹੋਰ ਹੋਵੇਗੀ, ਉਹ 3.5, 4 ਫੁੱਟ ਦੀ ਹੈ ਬਸ।
ਜਲਦੀ ਕਰੋ, ਮੈਨੂੰ ਨੀਂਦ ਆਉਂਦੀ ਪਈ ਹੈ, ਮੈਂ ਸੌਣਾ।
ਹੁਣ ਫਿਰ ਸੀ ਤਾਂ ਲਵਾਂ। ਮੈਂ ਵੇਖ ਲੈ, ਨਹਾਤੀ ਵੀ ਕੋਨੀ ਅਜੇ ਤਾਈਂ।
ਮੈਂ ਕਿਹੜਾ ਨਹਾਤੀ?
ਅੱਛਾ, ਤਾਂ ਹੀ ਮੁਸ਼ਕ ਆਈ ਜਾਂਦਾ, ਮੈਂ ਕਿਹਾ ਮੁਸ਼ਕ ਕਿਹੜੇ ਪਾਸੋਂ ਆਈ ਜਾਂਦਾ ਹੈ। ਓਏ, ਆ ਤੇਰੀ ਯਾਰ। ਚੱਲ ਦਫਾ ਹੋ ਪਰਾਂ ਜਾ ਨਾਲੇ ਤੋਂ। ਵਗ ਜਾ ਤੂੰ।
ਕਿਉਂ ਇੰਨੀ ਬੇਇੱਜ਼ਤੀ ਕਰੀ ਜਾਂਦੇ ਹੋ ਮੇਰੀ? ਮੇਰਾ ਮੂੰਹ ਦੇਖਿਓ।
ਬੜੀ ਸ਼ਰੀਫ ਸ਼ਰੀਫ ਬਣ ਜਾਂਦੀ ਵੀਡੀਓ ਦੇ ਸਾਹਮਣੇ, ਏਡੀ ਸ਼ਰੀਫ ਬਣ ਜਾਂਦੀ ਹੈ। ਉਂਝ ਮੇਰੀ ਰੇਲ ਬਣਾਈ ਰੱਖਦੀ ਹੈ, ਵੇਖ ਲੈ ਹੁਣ ਵੀਡੀਓ। ਆ ਵੇਖ, ਆ ਵੇਖ, ਹੁਣ ਇਹ ਲੜੇਗੀ ਵੀ ਨਾ, ਤਾਂ ਵੀ ਆਰਾਮ ਨਾਲ। ਆ ਵੇਖਿਓ ਹੁਣ।
ਕੋਈ ਗੱਲ ਨਹੀਂ।
ਆ ਵੇਖ।
ਮੈਂ ਬਾਅਦ ਚ ਪੁੱਛ ਲਵਾਂਗੀ।
ਕੀ ਬਾਤ। ਜੇ ਇਧਰ ਮੇਰੀ ਇੱਕ ਛੁੱਟ ਗਈ ਨਾ, ਤਾਂ ਸੁੱਜੀ ਪਈ ਹੋਣੀ ਹੈ ਤੇ ਮੈਂ ਵੀਡੀਓ ਵੀ ਨਹੀਂ ਬਣਾ ਸਕਣੀ ਫਿਰ। ਠੀਕ ਹੈ ਨਾ?
ਹੁਣ ਦੱਸੋ।
ਇਹਦਾ ਨਾਂ ਇੱਕ ਹੋਰ ਹੈ ਜਿਹੜਾ ਮੈਂ ਰੱਖਿਆ ਹੋਇਆ।
ਹਾਂ, ਕੀ ਨਾਮ ਹੈ?
ਚਿੜਕ।
ਵੇਖ ਲੈ।
ਚਿੜਦੀ।
ਗਾਇਸ, ਦੇਖੋ, ਇਹ ਮੇਰਾ ਨਾਮ ਅਜੀਬ ਤਰੀਕੇ ਦੇ ਲੈਂਦਾ ਹੈ।
ਅਜੀਬ ਤਰੀਕੇ ਦੇ ਲੈਂਦਾ ਹੈ।
ਆਵਦੀ ਵਾਈਫ ਦੇ ਨਾਮ ਬੜੇ ਪਿਆਰ ਨਾਲ, "ਏ ਜੀ, ਸੁਣੋ ਜੀ।"
ਬਸ ਓ ਏ ਜੀ, ਸੁਣੋ ਜੀ, ਏ ਜੀ, ਏ ਜੀ।
ਉਹ ਚਿੜਕੇ, ਉਹ
ਚਿੜਕੇ, ਹਾਂ, ਬਸ ਇਸ ਤਰੀਕੇ ਸੇ ਬੁਲਾਉਂਦੇ ਨੇ, ਚਿੜਕੇ। ਤੇ ਪਹਿਲੇ ਬੁਲਾਉਂਦੇ ਸੀ ਨਾ, ਤਾਂ ਸਿੰਘਣੀ ਕਹਿੰਦੇ ਹੁੰਦੇ ਸੀ, ਹੁਣ ਸਿੰਘਣੀ ਤਾਂ ਕਹਿੰਦੇ ਨਹੀਂ ਹੈਗੇ ਨੇ ਬਿਲਕੁਲ।
ਹੁਣ ਹੀ ਬੁਲਾ ਲਾਂਗਾ ਸਿੰਘਣੀਏ।
ਹੁਣ ਤਾਂ ਕਹੇ ਤੇ ਬੁਲਾਇਆ ਨਾ, ਇਸ ਤੇ ਨਹੀਂ ਬੁਲਾਇਆ ਨਾ।
ਮੈਨੂੰ ਤਾਂ ਇਹ ਹੈਰਾਨਗੀ ਹੁੰਦੀ ਪਈ ਆ, ਗੱਦੇ ਨੂੰ ਥੋੜ੍ਹੀ ਜਿਹੀ ਉਹ ਤਾਂ ਨਿਕਲੀ ਹੋਈ ਆ ਬਸ।
ਇਧਰੋਂ ਥੱਲੇ ਗੱਦਾ ਐਡਾ ਕੁ ਹੈ ਬਸ, ਐਡੀ ਕੁ ਨਿਕਲੀ ਬਾਹਰ। ਕੀ ਕੋਈ ਗੱਲ ਨਹੀਂ?
ਮੰਮੀ ਤਾਂ।
ਹਾਂ, ਬੋਲ।
ਕੱਲ ਇੱਕ ਕਮੈਂਟ ਆ ਰਿਹਾ ਸੀ ਕਿ ਬਈ ਚੁੰਨੀ ਉਤਰ ਗਈ ਹੈ ਸਿਰ ਤੋਂ।
ਨਹੀਂ, ਅਸੀਂ ਇੱਕ ਸ਼ਾਰਟ ਵੀਡੀਓ ਪਾਈ ਸੀ ਤੇ ਉਹਦੇ ਤੇ
ਵੀ ਪੈਸੇ ਇਤਨੇ ਆਣ ਲੱਗ ਗਏ ਨੇ।
ਹਾਂ, ਕਹਿੰਦੇ ਪੈਸੇ ਜ਼ਿਆਦਾ ਆਣ ਲੱਗ ਗਏ, ਚੁੰਨੀ ਸਿਰ ਤੋਂ ਲਹਿ ਗਈ। ਮੈਂ ਯਾਰ ਕਮਾਲ ਹੋ ਗਈ ਐ, ਐਡੀ ਤਾਂ ਕੋਈ ਗੱਲ ਨਹੀਂ ਹੈਗੀ।
ਇਤਨੀ ਗਰਮੀ ਹੁੰਦੀ, ਇਤਨੀ ਗਰਮੀ ਹੁੰਦੀ, ਕਈ ਵਾਰੀ ਸੰਭਲੇ ਚ ਚੁੰਨੀ ਨਹੀਂ ਆਉਂਦੀ ਹੈਗੀ। ਜੋ ਆਪਾਂ ਜਿਹੜਾ ਕੰਮ ਕਰੀ ਜਾਂਦੇ ਆ ਨਾ, ਤਾਂ ਉਹਦੇ ਚੁੰਨੀ ਸੰਭਲੇ ਚ ਨਹੀਂ ਆਉਂਦੀ ਹੈਗੀ ਹੈ, ਤਾਂ ਕਰਕੇ।
ਤੇ ਹੁਣ ਤਾਂ ਚੁੰਨੀ ਹੁਣ ਹੈ ਹੀ ਨਹੀਂ।
ਮੈਂ ਚੁੰਨੀ ਨਹੀਂ ਕਰ ਰੱਖੀ, ਇਹ ਸੂਈਆਂ ਜਿਹੜੀਆਂ ਨਾ ਫਿਰ ਐਂ ਕਰਕੇ
ਵਿੱਚ ਵੜ ਜਾਂਦੀਆਂ ਨੇ।
ਹਾਂ, ਤੇ ਅਜੀਬ ਤਰੀਕੇ ਨਾਲ ਹੋ ਜਾਂਦਾ ਤਾਂ ਕਰਕੇ, ਨਹੀਂ ਤਾਂ ਚੁੰਨੀ ਹਮੇਸ਼ਾ ਰਹਿੰਦੀ ਹੈ। ਖਾਸ ਕਰ ਖਾਣੇ ਪਕਾਉਣ ਦੇ ਟਾਈਮ ਤੇ ਤਾਂ ਮੇਰੀ ਚੁੰਨੀ ਰਹਿੰਦੀ ਹੀ ਹੈਗੀ ਹੈ।
ਰਹਿੰਦੀ ਨਹੀਂ।
ਯਾਰ ਰਹਿਣੀ ਵੀ ਚਾਹੀਦੀ ਹੈ ਚੁੰਨੀ, ਆਪਣਾ ਯਾਰ ਇੱਜ਼ਤ ਹੈ, ਇੱਜ਼ਤ ਹੀ ਆਪਣੇ ਪੱਲੇ ਹੈਗੀ, ਹੋਰ ਇੱਥੇ ਹੈਗਾ ਕੀ ਹੈ? ਹੈਂ, ਤੇ ਉਹਦਾ ਕਰਕੇ।
ਥੋੜ੍ਹੀ ਗਰਮੀ ਕਰਕੇ ਜਾਂ ਜਿਹੜੇ ਆਪਾਂ ਵੀ ਇਸ ਤਰੀਕੇ ਦਾ ਕੋਈ ਕੰਮ ਕਰਦੇ ਹਾਂ ਨਾ, ਉਸ ਵੇਲੇ ਚੁੰਨੀ ਸੰਭਲੇ ਚ ਨਹੀਂ ਆਉਂਦੀ ਹੈ ਕਈ ਵਾਰੀ। ਤੇ ਕੱਦ ਵੀ ਮੇਰਾ ਥੋੜਾ ਛੋਟਾ ਹੈ।
ਥੋੜਾ ਛੋਟਾ ਹੈ? ਉਹ ਬੀਬਾ ਬਹੁਤ ਜ਼ਿਆਦਾ ਛੋਟਾ ਹੈ, ਸ਼ੁਰੂ ਨਹੀਂ ਹੁੰਦੀ ਪਹਿਲਾਂ ਖਤਮ ਹੋ ਜਾਣੀ ਹੈ ਤੂੰ।
ਚਲੋ ਕੋਈ ਗੱਲ ਨਹੀਂ।
ਆਹੋ, ਚੱਲ ਮਜ਼ਾਕ ਕਰੀ ਜਾਂਦੇ ਆ, ਠੀਕ ਹੈ। ਬਾਅਦ ਚ ਕਿਤੇ ਇਹ ਨਾ ਹੋਵੇ ਮੇਰੀ ਰੇਲ ਬਣਦੀ ਪਈ ਹੋਵੇ, ਤੁਸੀਂ ਤਾਂ ਕਿਸੇ ਨੇ ਨਹੀਂ ਛਡਾਉਣਾ ਮੈਨੂੰ। ਤੇ ਫਰਕ ਹੁੰਦਾ ਹੀ ਹੈ, ਡਰ ਕੇ ਜ਼ਿੰਦਗੀ ਕੱਢਣੀ ਪੈਂਦੀ ਹੈ, ਠੀਕ ਹੈ। ਚਲੋ, ਹੋਰ ਹੁਕਮ ਮੇਰੇ ਆਕਾ।
ਹੁਕਮ ਮੇਰੇ ਆਕਾ। ਦੇਖਦੇ ਨਹੀਂ ਹੈਗੇ ਨੇ, ਵੀਡੀਓ ਦੇਖਿਆ ਕਰੋ ਬਈ, ਕਮੈਂਟ ਕਰਿਆ ਕਰੋ। ਜਿਤਨੇ ਦੇਖਦੇ ਨੇ ਉਤਨੇ ਹੀ ਲਾਈਕ ਆ ਜਾਣ, ਉਹ ਵੀ ਬਹੁਤ ਚੰਗੀ ਗੱਲ ਹੈ। ਜਿਹੜੇ ਦੇਖਦੇ ਨੇ ਉਹੀ ਕਮੈਂਟ ਲਾਈਕ ਕਰ ਦਿਆ ਕਰੋ।
ਦੇਖਦੇ ਜ਼ਰੂਰ ਹੈ, ਪਰ ਲਾਈਕ
ਹਾਂ, ਉਤਨੇ ਹੀ ਕਮੈਂਟ ਲਾਈਕ ਆ ਜਾਣੇ ਚਾਹੀਦੇ ਨੇ।
ਸ਼ੇਅਰ ਕਰ ਦਿਆ ਕਰੋ।
ਚਲ ਕੋਈ ਨਹੀਂ, ਹੌਲੇ ਹੌਲੇ ਚੱਲੇਗੀ, ਕੋਈ ਨਹੀਂ, ਹੌਲੇ ਹੌਲੇ ਸਾਰਾ ਕੁਝ ਸੈੱਟ ਹੋ ਜਾਏਗਾ, ਠੀਕ ਹੈ ਜੀ। ਤੇ ਮੈਂ ਤਾਂ ਇੱਥੇ ਆਰਾਮ ਫਰਮਾ ਰਿਹਾ, ਨੀਂਦਰ ਆ ਰਹੀ ਹੈ, ਲੱਸੀ ਪੀ ਲਈ ਰੱਜ ਕੇ, ਠੀਕ ਹੈ। ਤੇ ਹੁਣ ਸੈੱਟ ਹੋਇਆ ਵਾ, ਸਵਾਂਗੇ ਹੁਣ, ਠੀਕ ਹੈ, ਓਕੇ।
ਹੋਰ ਤੁਸੀਂ ਕਰਨਾ ਕੀ ਹੈ?
ਚਲੋ। ਕੀ ਆਖਿਆ? ਕਿੱਥੇ ਚਾਹ ਡੁੱਲ ਗਈ? ਓਏ, ਹੈਲੋ। ਓਏ, ਕੀ ਹੋ ਗਿਆ ਇੱਥੇ? ਹੈਂ? ਇੱਥੇ ਚਾਹ ਡੁੱਲ ਗਈ ਸੀ?
ਹਾਂ।
ਅੱਛਾ, ਹੁਣ ਕਿਵੇਂ? ਕਿੰਨੇ ਡੋਲ੍ਹੀ ਚਾਹ ਉਹ?
ਮੰਮੀ ਨੇ।
ਹੈਂ?
ਆਪੇ ਥੋੜੀ ਸੀ।
ਹੈਂ?
ਆਪੇ ਥੋੜੀ ਵੀ ਮੰਮੀ।
ਆਪੇ ਡਿੱਗ ਗਈ ਹੱਥ ਚੋਂ?
ਹਾਂ।
ਅੱਛਾ।
ਮੈਂ ਕੀ ਹੈਗਾ?
ਕੁਛ ਨਹੀਂ ਹੈ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਉਹ ਮੋਟਰਸਾਈਕਲ ਸੀ, ਉਹ ਗਿਆ ਕੋਈ, ਮੋਟਰਸਾਈਕਲ ਸੀ, ਮੋਟਰਸਾਈਕਲ ਸੀ ਬੇਟਾ। ਚਲੋ ਉਧਰ ਚੱਲ, ਉਧਰ ਚੱਲ, ਉਧਰ ਚੱਲ, ਉਧਰ ਚੱਲ, ਉਧਰ ਚੱਲ। ਨਾ, ਨਾ, ਚੱਲ, ਚਲੋ ਉਧਰ ਚੱਲ। ਚੱਲ, ਚੱਲ, ਇੱਧਰ ਹਨੇਰੇ 'ਚ ਕੀ ਕਰਦਾ ਇੱਥੇ? ਚੱਲ, ਚੱਲ ਘਰੇ ਚੱਲ, ਮੈਂ ਵੀ ਆ ਗਿਆ। ਚਲੋ, ਚਲੋ ਪੁੱਤੀ, ਚੱਲ ਮੇਰੇ ਸ਼ੇਰ, ਚਲੋ, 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 ਚਲੋ ਘਰੇ, ਮੈਂ ਵੀ ਆ ਗਿਆ, ਠੀਕ ਹੈ।
ਮੰਮੀ ਜੀ ਹੁਣ ਭਾਂਡੇ ਧੋਈ ਜਾਂਦੇ ਨੇ। ਮੰਮੀ, ਗਰਮੀ ਲੱਗਦੀ ਨਹੀਂ ਤੁਹਾਨੂੰ?
ਗਰਮੀ ਬਹੁਤ ਜ਼ਿਆਦਾ ਹੈ ਰਸੋਈ 'ਚ, ਤੂੰ ਚੱਲ ਅੰਦਰ।
ਮੈਂ ਤਾਂ ਵੈਸੇ ਹੀ ਆਈ ਸੀਗੀ ਅੰਦਰ, ਮੇਰਾ ਮਨ ਨਹੀਂ ਲੱਗੀ ਜਾਂਦਾ ਸੀ ਅੰਦਰ ਬੈਠ ਬੈਠ ਕੇ ਹੀ ਹੋਈ ਪਈ ਮੈਂ ਤਾਂ ਬੋਰ। ਬੰਦੇ ਬਾਹਰ ਜਾ ਕੇ ਬੋਰ ਹੁੰਦੇ ਨੇ, ਮੈਂ ਅੰਦਰ ਬੈਠ ਕੇ ਬੋਰ ਹੋਈ ਜਾਂਦੀ ਹਾਂ। ਇੱਥੇ ਮੇਰੇ ਵਾਸਤੇ ਕੀ ਦਿੱਤਾ ਚਾਵਲ, ਮੂੰਗੀ ਮਸਰਾਂ ਦੀ ਦਾਲ ਬਣਾਈ ਹੈ ਨਾ?
ਹਾਂ।
ਚਾਵਲ ਤੇ ਦਾਲ। ਦਾਲ ਚਾਵਲ ਮੇਰਾ ਖਾਣ ਦਾ ਬਹੁਤ ਮਨ ਕੀਤਾ ਸੀ ਕਿ ਸਵੇਰ ਤੋਂ ਕੁਛ ਖਾਧਾ ਨਹੀਂ ਮੈਂ, ਐਵੇਂ ਜਾਂ ਡਬਲ ਰੋਟੀਆਂ ਜਿਹੀਆਂ ਖਾਧੀਆਂ ਸੀ ਉਹ ਚਾਹ ਨਾਲ, ਉਹ ਇੱਕ ਅੱਧੀ ਖਾਧੀ ਸੀ ਉਹ ਵੀ। ਭੁੱਖ ਨੇ ਪੇਟ 'ਚ ਗੁੜਗੁੜ ਹੋਈ ਜਾਂਦੀ ਸੀਗੀ। ਮੰਮੀ, ਇੱਕ ਗੱਲ ਨਹੀਂ ਸਮਝ ਆਉਂਦੀ ਮੈਨੂੰ, ਮੇਰਾ ਪੇਟ ਇੱਕੋ ਦਮ ਗਰਮ ਹੋ ਜਾਂਦਾ ਜਮਾਂ ਹੀ।
ਕਿਉਂ?
ਕੀ ਪਤਾ, ਗਰਮ ਇੰਨਾ ਹੋ ਜਾਂਦਾ ਹੈ, ਠਰ ਗਿਆ ਬਸ।
ਗਰਮੈਸ਼ ਹੋਈ ਖੜੀ ਹੈ ਨਾ, ਕਈ ਦਿਨ ਹੋ ਗਏ।
ਹਾਂ, ਅੱਜ ਪਾਰਕ ਵੀ ਗਏ ਸੀ, ਬਹੁਤ ਵੱਡੀ ਗੱਲ ਹੋ ਗਈ ਮੰਮੀ।
ਅੱਜ ਪਾਰਕ ਗਈ, ਉਹ ਕਿਵੇਂ ਹੋ ਗਿਆ ਇਹ ਪਸੀਨਾ?
ਲੱਤਾਂ ਪੀੜ ਤੇ ਆਏ ਹਾਏ। ਵੈਸੇ ਜਾਣਾ ਵੀ ਚਾਹੀਦਾ, ਤੁਰਨਾ ਵੀ ਚਾਹੀਦਾ, ਤਾਂ ਠੀਕ ਹੋਊਂਗੀ ਫਿਰ ਮੈਂ।
ਹਾਂਜੀ, ਹੁਣ ਹੋ ਗਿਆ ਜੀ ਖਾਣੇ ਦਾ ਟਾਈਮ ਤੇ ਅੱਜ ਇੱਧਰ ਕੀ ਹੋ ਗਿਆ? ਚੁੰਨੀ ਤਾਂ ਕਰ ਲੈ, ਚੁੰਨੀ ਫਿਰ ਕੀ ਹੁੰਦਾ, ਚੁੰਨੀ ਕਰ ਤਾਂ ਲਈ ਤੂੰ। ਦਾਲ ਚਾਵਲ ਇਧਰ ਵੇਖੋ ਸੈੱਟ ਹੋ ਗਏ ਤੇ ਐਨ ਜਮਾਂ ਤਸੱਲੀ ਕਰਾਈ ਖੜੀ ਐ। ਟੈਂ ਟੈਂ ਟੈਂ। ਅੱਧੀ ਪਲੇਟ ਤਾਂ ਇਹਨੇ ਛਕ ਵੀ ਲਈ ਐ ਜੇ ਮੇਰੇ ਮੋਬਾਈਲ ਸੈੱਟ ਕਰਦੇ ਕਰਦੇ ਮੈਂ ਵੀਡੀਓ ਬਣਾਵਾਂਗਾ। ਚੱਲ ਅੱਧੇ ਤਾਂ ਖਾ ਵੀ ਗਈ ਏ।
ਭੁੱਖ ਲੱਗੀ ਹੈ ਤੇ।
ਭੁੱਖ ਲੱਗੀ, ਭੁੱਖ ਲੱਗੀ ਤੇ ਫਿਰ ਥੋੜਾ ਸਬਰ ਨਾਲ ਨਾ, ਇਹ ਥੋੜਾ ਵੀ ਹੁਣ ਇੱਕੋ ਦਮ ਤੂੰ ਚੱਕੀ ਰੱਖੇਂਗੀ ਫੱਟੇ।
ਸਬਰ ਕੋਈ ਨਹੀਂ ਹੈ ਨਾ।
ਨਹੀਂ, ਸਬਰ ਤਾਂ ਹੈਗਾ ਪਰ
ਨਹੀਂ, ਜਿਵੇਂ ਤੂੰ ਬੋਲਿਆ ਹੀ ਐਵੇਂ ਕਹਿ ਦਿੱਤਾ ਨਾ, ਸਬਰ ਹੀ ਕੋਈ ਨਹੀਂ ਇਹਨੂੰ ਤਾਂ।
ਉਹ ਨਹੀਂ, ਮੈਂ ਕਿਤੇ ਸੰਗ ਚ ਨਾ ਫਸ ਜਾਣਾ। ਹਾਸਿਆਂ ਖੇਡੀਆਂ ਯਾਰ, ਹਾਸਿਆਂ ਖੇਡੀਆਂ ਦਾ ਗੁੱਸਾ ਹੁੰਦਾ ਹੁੰਦਾ ਕੋਈ?
ਖਾਣੇ ਪੀਣੇ ਨੂੰ ਨਹੀਂ ਵੇਸਟ ਕਰਨਾ ਚਾਹੀਦਾ, ਚੁੱਪ ਕਰਕੇ ਜਦੋਂ ਬਣ ਜਾਣਾ ਚਾਹੀਦਾ, ਹਾਂ, ਉਦੋਂ ਹੀ ਖਾ ਜਾਣਾ ਚਾਹੀਦਾ ਹੈ।
ਅੱਛਾ, ਉਦੋਂ ਹੀ ਖਾ ਜਾਣਾ ਚਾਹੀਦਾ, ਠੀਕ ਹੈ। ਚੱਲ ਕੋਈ ਗੱਲ ਨਹੀਂ, ਕਿਸੇ ਨੂੰ ਪੁੱਛ ਤਾਂ ਲੈ, ਉਧਰ ਪਏ ਨਾ ਚਾਵਲ ਵੀ ਆਈ ਛਕ ਲਓ, ਫਿਰ ਮੈਨੂੰ ਕਹਿੰਨੀ ਤੂੰ ਮੈਨੂੰ ਹੀ ਕਹਿਣਾ ਹੈ, ਠੀਕ ਹੈ।
ਹੁਣ ਆਪਣੇ ਜੂਠੇ ਪੁੱਛੋਗੇ?
ਜੂਠੇ ਨਹੀਂ ਪੁੱਛੋਗੇ, ਉਧਰ ਹੋਰ ਵੀ ਪਏ ਨਾ। ਉਹ ਚਲੋ, ਚਲੋ ਮੈਂ ਪੁੱਛਣਾ, ਆਜੋ ਵੀਰੇ ਜਿਹਨੇ ਖਾਣੇ ਆ, ਤਿਆਰ ਹੈ ਖਾਣਾ। ਤੇ ਉਹ ਗੁੱਸਾ ਕਰ ਗਈ ਮੈਨੂੰ ਲੱਗਦਾ ਹੈ।
ਜਲਦੀ ਜਲਦੀ ਛਕ ਕੇ ਜਾਣਾ।
ਇਹ ਬਾਅਦ ਚ ਬਣਾ ਗਈ ਮੇਰੀ ਰੇਲ। ਮੈਂ ਦੋ ਵੀ ਰੱਖਾਂਗਾ ਫਿਰ, ਠੀਕ ਹੈ ਨਾ? ਆਹੋ।
ਡੈਡੀ, ਦੋ ਨਹੀਂ, ਮੇਰੇ ਕੋਲ ਚਾਰ।
ਉਰੇ ਤਾਂ ਵੇਖ, ਇੱਧਰ ਵੇਖ।
ਮੰਮੀ ਕੰਮ 'ਚ ਬਿਜ਼ੀ ਹੋਏ ਪਏ ਨੇ।
ਗੱਲ ਕਰਨ ਦਾ ਵੀ ਟਾਈਮ ਨਹੀਂ ਇਹਦੇ ਕੋਲ ਹੋਣਾ। ਠੀਕ ਹੈ ਜੀ। ਹਾਂ, ਬੋਲੀ ਸੀ, ਕੀ ਆਖਿਆ?
ਮੈਂ ਕਿਹਾ ਖਾਣੇ ਟਾਈਮ ਬੋਲਣਾ ਨਹੀਂ ਚਾਹੀਦਾ।
ਅੱਛਾ, ਖਾਣੇ ਟਾਈਮ ਬੋਲੋ ਨਾ ਤੇ ਅੱਗੇ ਪਿੱਛੇ ਸਿਰ ਖਾ ਜਾਓ, ਦਿਮਾਗ ਖਾ ਜਾਓ, ਲਹੂ ਪੀ ਜਾਓ, ਜਮਾਂ ਐਨ ਭੇਜਾ ਫਰਾਈ ਕਰ ਦੋ। ਠੀਕ ਆ ਮੈਂ
ਸਾਰਿਆਂ ਨੂੰ ਜੋੜ ਕੇ ਬੇਨਤੀ ਕਰਨੀ ਹੈ, ਇਸ ਗੱਲ ਤੇ ਬਸ ਇਗਨੋਰ ਮਾਰਿਆ ਕਰੋ ਬਈ।
ਖਾਣੇ ਟਾਈਮ ਬੋਲਣਾ ਨਹੀਂ ਚਾਹੀਦਾ।
ਲੈ, ਇਗਨੋਰ ਮਾਰਿਆ ਕਰੋ, ਇਗਨੋਰ ਕਿਉਂ ਮਾਰਿਆ ਕਰੋ? ਬੱਚੇ ਦੀ ਰੀਲ ਬਣੀ ਰਹਿੰਦੀ ਸਾਰਾ ਦਿਨ ਤੇ ਅੱਗੇ ਕਹੋਗੇ ਇਗਨੋਰ ਮਾਰਿਆ ਕਰੋ। ਐਵੇਂ ਇਗਨੋਰ ਮਾਰਿਆ ਕਰੋ ਗੱਲਾਂ ਨਾਲ ਹੀ। ਨਾ ਭਾਈ, ਇਹ ਨਿਮਾਣੇ ਜਿਹੇ ਦੀ ਗੱਲ ਸੁਣਨੀ ਤੁਸੀਂ, ਠੀਕ ਹੈ? ਬੜਾ ਔਖਾ ਹੁੰਦਾ ਇਹ ਸਿਸਟਮ।
ਸਹੀ ਹੈ, ਇਹ ਹਾਸਾ ਉੱਤੋਂ ਉੱਤੋਂ ਹੈ, ਅੰਦਰੋਂ ਬੜਾ ਟੁੱਟਿਆ ਪਿਆ ਦਿਲ।
ਦੇਖ ਲਓ।
ਹੋਰ ਕੀ। ਆ ਵੇਖੋ ਜੀ, ਖਾਣਾ ਪੀਣਾ ਖਾ ਕੇ ਤੇ ਭਾਂਡਿਆਂ ਦਾ ਬਾਜ਼ਾਰ ਲਾ ਕੇ ਉੱਥੇ ਹੀ ਬੈਠੀ ਐ ਵੀ ਜਿਵੇਂ ਭਾਂਡੇ ਵੇਚਣੇ ਹੋਣ, ਵੀ ਆ ਜਾਓ ਬਈ, ਆ ਜਾਓ, ਆ ਜਾਓ। ਉੱਠ ਪੈ।
ਤੇ ਮੈਂ ਹੁਣ ਚੱਕਾਂਗੀ।
ਕਦੋਂ ਚੱਕੇਂਗੀ?
ਮੇਰੇ ਮਗਰ ਪਿਆ ਰਹਿੰਦਾ ਹੈਗਾ ਨਾ ਕੋਈ ਆਦਮੀ।
ਹੁਣ ਤੂੰ ਕੱਲੀ ਆ ਯਾਰ, ਹੁਣ ਮੈਂ ਤੇਰੇ ਮਗਰ ਹੀ ਪੈਣਾ, ਮੇਰੇ ਕੋਲ ਕਿਹੜਾ ਹੋਰ ਹੈ ਕੋਈ?
ਹੁਣ ਕੀ ਹੋਰ ਲੈਣੀਆਂ ਨੇ? ਮੈਨੂੰ ਤਾਂ ਸਾਂਭ ਲਿਆ ਕਰ ਪਹਿਲੇ।
ਤੂੰ ਭੱਜੀ ਫਿਰਦੀ ਐ।
ਭੱਜਣ ਫਿਰਨ ਦੀ ਗੱਲ ਨਹੀਂ ਹੈਗੀ ਹੈ। ਇੱਕ ਤਾਂ ਤੇਰੇ ਕੋਲ ਰੱਖੀ।
ਓਏ ਸਮੀ ਓਏ, ਇੱਧਰ ਵੇਖ। ਮੋੜੀ ਬਾਬਾ ਡਾਂਗ ਵਾਲਿਆ, ਮੇਰੀ ਰੁੱਖ ਸਗੀ ਝਾਂਜਰਾਂ ਵਾਲੀ। ਓਏ। ਸਵਰਾਜ।
ਉਹਦਾ ਆਪਣੇ ਖੇਡ ਚੱਲ ਗਿਆ।
ਚਲੋ ਠੀਕ ਹੈ ਜੀ, ਹਾਸਾ ਮਜ਼ਾਕ ਚੱਲਦਾ ਰਹਿਣਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਜੀ। ਤੇ ਤੂੰ ਉੱਠੇਂਗੀ ਕਿ ਇੱਥੇ ਬੈਠੀ ਰਵੇਂਗੀ?
ਮੈਂ ਤਾਂ ਬੈਠੀ ਹਾਂ।
ਬੈਠੀ ਰਵੇਂਗੀ। ਆ ਭਾਂਡੇ ਫਿਰ ਸੇਲ ਲਾ ਦੇ ਇਹਨਾਂ ਦੀ, ਬੋਲ ਲੈ ਜਾਓ 10 ਰੁਪਏ ਬਰਤਨ, 10 ਰੁਪਏ, 20 ਰੁਪਏ, ਜਿੰਨਾ ਵੀ ਦੇਣਾ ਹੋਵੇ। ਫਿਰ ਬੈਠੀ ਤਾਂ ਹੀ ਚੰਗੀ ਲੱਗੇਗੀ ਨਾ। ਓ ਕੋਚਰੀ ਜਾਂ ਤੂੰ ਕੀ ਕਰੀ ਜਾਂਦਾ ਓਏ? ਹੈਲੋ, ਇੱਧਰ ਆ। ਚੱਲ ਬਦੋ ਬਦੀ ਸੁਣਾਈਂ ਕਿਵੇਂ ਐ, ਸੁਣਾ ਦੇ, ਸੁਣਾ ਦੇ।
ਬਦੋ ਬਦੀ।
ਤੂੰ ਚੱਲੇ ਨਾਲ ਨਾਲ ਬਦੋ ਬਦੀ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਅੱਜ ਦਾ ਵਲੌਗ ਤੁਹਾਨੂੰ ਸਾਡਾ ਕਿਵੇਂ ਲੱਗਿਆ? ਜੇ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ। ਬਾਏ।